ਸ਼ਤਰਵਾਸ ਤਰੀਕ ਪੈ ਗਈ ਆ ਕੀ ਅਦਾਲਤ ਨੇ ਕਿਹਾ ਹੈ ਗਰ ਦੇਖੋ ਇਹ ਨੈਕਸਟ ਤਰੀਕ ਪਈ ਆ ਜੀ ਉਹ 7 ਤਰੀਕ ਪਈ ਆ ਅਦਾਲਤ ਚ ਜਿਹੜੀ ਗੱਲ ਮੈਂ ਕੀਤੀ ਆ ਜੀ ਦੇਖੋ ਸਰਕਾਰਾਂ ਨੇ ਜਦੋਂ ਗੈਰ ਕਾਨੂੰਨੀ ਕੰਮ ਕਰਨ ਲੱਗ ਪੈਣ ਤੇ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੁੱਕਣੀ ਪਊਗੀ ਕਿ ਉਸ ਗੈਰ ਕਾਨੂੰਨੀ ਕੰਮ ਚ ਡੀਜੀਪੀ ਗੌਰਵ ਯਾਦਵ ਦਾ ਕੀ ਰੋਲ ਹੈ ਏਡੀਜੀਪੀ ਅਰੁਣਪਾਲ ਯਾਦਵ ਦਾ ਕੀ ਰੋਲ ਹੈ ਔਰ ਸਰਕਾਰ ਦੇ ਕਾਰਕੁਨਾਂ ਦਾ ਕੀ ਰੋਲ ਹੈ ਮੈਂ ਸਮਝਦਾ ਹਾਂ ਕਿ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹ ਜ਼ਿੰਮੇਵਾਰੀ ਨੂੰ ਨਿਭਾਉਂਦੇ ਆ ਜਿਵੇਂ ਆਨਰੇਬਲ ਜੱਜ ਸਾਹਿਬ ਨੂੰ ਮੈਂ ਇਹ ਗੱਲ ਕਹੀ ਹੈ ਕਿਉਂਕਿ ਇਹ ਮੈਂ ਬਾਰ ਬਾਰ ਕਹਿ ਰਿਹਾ ਸੀਗਾ ਕਿ ਮੇਰੇ ਹੀ ਬੈਰਕ ਚ ਮੇਰੇ ਆਲੇ ਦੁਆਲੇ ਬਹੁਤ ਵੱਡੀ ਗਿਣਤੀ ਚ ਕੈਮਰੇ ਲਾਏ ਗਏ ਸਨ ਕੈਮਰੇ ਲਾਏ ਗਏ ਸਨ ਓਨ ਦਾ ਪ੍ਰੋਟੈਕਟਸਟ ਆਫ ਸਿਕਿਉਰਿਟੀ ਮਗਰ ਇੱਕ ਬੜੀ ਫਾਈਨ ਲਾਈਨ ਹੈ ਬਿਟਵੀਨ ਸਿਕਿਉਰਿਟੀ ਐਂਡ ਪ੍ਰਾਈਵੇਸੀ ਸਰਵੇਲੈਂਸ ਔਰ ਤੁਸੀਂ ਇਹ ਵੇਖੋਗੇ ਕਿ ਜਦੋਂ ਮੈਨੂੰ ਅਰੈਸਟ ਕੀਤਾ ਤੁਹਾਨੂੰ ਤਾਂ ਨੇੜੇ ਕਿਸੇ ਨੂੰ ਫਰਕ ਨਹੀਂ ਦਿੱਤਾ ਉਦੋਂ ਉਦੋਂ ਮੇਰੀ ਜਾਨ ਨੂੰ ਇੰਨਾ ਖਤਰਾ ਸੀ ਅੱਜ ਮੈਨੂੰ ਧੱਕੇ ਮਾਰ ਮਾਰ ਕੇ ਮਤਲਬ ਲਈ ਫਿਰਦੇ ਸੀ ਉਦੋਂ ਕੁਛ ਇਹਨੂੰ ਨੇੜੇ ਨਹੀਂ ਫੜਕਣ ਦਿੰਦੇ ਸੀ ਹੁਣ ਖਤਰਾ ਟੱਲ ਗਿਆ ਖਤਰਾ ਤਾਂ ਇਕੱਲਾ ਤੁਹਾਨੂੰ ਪਤਾ ਕੀ ਸੀ ਕਿ ਮਜੀਠੀਆ ਕੁਛ ਭਗਵੰਤ ਮਾਨ ਬਾਰੇ ਨਾ ਕਹਿ ਦੇਵੇ ਹੋਰ ਖਤਰਾ ਕੋਈ ਨਹੀਂ ਆ ਔਰ ਇਹੀ ਮੈਂ ਕੋਰਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਦੇਖੋ ਕੈਮਰੇ ਲਾ ਕੇ ਮੇਰੇ ਬਾਥਰੂਮ ਤੱਕ ਕੈਮਰੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜਿਹੜਾ ਆਨਰੇਬਲ ਹਾਈ ਕੋਰਟ ਨੇ ਰੋਕਿਆ ਮੈਂ ਆਪਦੇ ਕੇਸ 'ਚ ਚਾਹੇ ਆਨਰੇਬਲ ਸੁਪਰੀਮ ਕੋਰਟ ਹੈ ਚਾਹੇ ਆਨਰੇਬਲ ਹਾਈ ਕੋਰਟ ਹੈ ਚਾਹੇ ਆਨਰੇਬਲ ਆਪਣਾ ਲੋਅਰ ਕੋਰਟ ਨੇ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਜਿੱਥੇ ਹਿਊਮਨ ਰਾਈਟਸ ਵਾਇਲੇਸ਼ਨਸ ਦੀ ਗੱਲ ਹੁੰਦੀ ਹੈ ਉੱਥੇ ਜੁਡੀਸ਼ਰੀ ਰੀਲੀ ਹੈਜ਼ ਟੂ ਸਟੈਪ ਇਨ ਐਂਡ ਸਟੈਪ ਅਪ ਸਾਡੇ ਸਤਿਕਾਰਯੋਗ ਸੀਜੀਐਮ ਸਾਹਿਬ ਨੇ ਉੱਥੇ ਵਿਜ਼ਿਟ ਕੀਤੀ ਉਹਨਾਂ ਨੇ ਲਿਖ ਕੇ ਦਿੱਤਾ ਕਿ ਮਜੀਠੀਏ ਦੀ ਹਿਊਮਨ ਰਾਈਟਸ ਵਾਇਲੇਸ਼ਨਜ਼ ਹੋਈਆਂ ਨੇ ਜਦੋਂ ਕੋਈ ਜੁਡੀਸ਼ੀਅਲ ਕਸਟਡੀ 'ਚ ਹੋਵੇ ਕੋਰਟ ਦੀ ਕਸਟਡੀ 'ਚ ਹੋਵੇ ਤੇ ਹਿਊਮਨ ਰਾਈਟਸ ਵਾਇਲੇਸ਼ਨਜ਼ ਹੋ ਰਹੀਆਂ ਹੋਣ ਤੇ ਕੀ ਫਿਰ ਅਫਸਰਾਂ ਦੀ ਜਵਾਬ ਦੇਈ ਸੁਪਰਡੈਂਟ ਜੇਲ ਨਾਬੇ ਦੀ ਏ ਡੀ ਜੀ ਪੀ ਜੇਲ ਨਾਬੇ ਦੀ ਆਈ ਜੀ ਜੇਲ ਮੁਹੰਮਦ ਤੈਪ ਦੀ ਅਰੁਣਪਾਲ ਦੀ ਅ ਇੰਦਰਜੀਤ ਕਾਲੋ ਦੀ ਬੀਜੀਪੀ ਪੰਜਾਬ ਦੀ ਮੁੱਖ ਮੰਤਰੀ ਪੰਜਾਬ ਦੀ ਕੀ ਜਵਾਬਦੀ ਕੋਰਟ ਨੂੰ ਬਣੂਗੀ ਕਿ ਨਹੀਂ ਬਣੂਗੀ ਕਿ ਇਹ ਕੋਰਟ ਕਿਹ ਉਤੋਂ ਦੀ ਹੈ ਮੀਡੀਆ ਸਾਹਿਬ ਤੁਸੀਂ ਹੈਂਡ ਰਾਈਟਨ ਇੱਕ ਕੰਪਲੇਂਟ ਵੀ ਜਿਹੜੀ ਹੈ ਸੈਸ਼ਨ ਤੁਸੀਂ ਹਾਲਾ ਉਹਦੇ ਤੇ ਕੀ ਰੁਕ ਰਿਹਾ ਹੈ ਉਹ ਹੀ ਮੈਂ ਦੱਸ ਰਿਹਾ ਜਦੋਂ ਜੱਜ ਸਾਹਿਬ ਆਏ ਸੀਜੀਐਮ ਸਾਹਿਬ ਫਤੇਕਰ ਸਾਹਿਬ ਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਥੋੜੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਮੈਂ ਕਿਹਾ ਹਾਂ ਕਹਿੰਦੇ ਮੈਨੂੰ ਲਿਖ ਕੇ ਦਿਓ ਮੈਂ ਲਿਖ ਕੇ ਦਿੱਤਾ ਉਹਨਾਂ ਨੇ ਹਿਅਰਿੰਗ ਕੀਤੀ ਇਨ ਕੋਰਟ ਇਨ ਜੇਲ ਔਰ ਹਿਅਰਿੰਗ ਕਰਨ ਤੋਂ ਬਾਅਦ ਇੱਕ ਆਰਡਰ ਪਾਸ ਕੀਤੇ ਤੁਸੀਂ ਵਾਇਲੇਸ਼ਨਸ ਵੇਖੋ ਕਿ ਆਰਡਰ ਪਾਸ ਹੋਏ ਦੀ ਕਾਪੀ ਅੱਜ ਮੈਨੂੰ ਮਿਲ ਰਹੀ ਸਰਕਾਰ ਦੀ ਘਬਰਾਟ ਵੇਖੋ ਮੈਨੂੰ ਕਾਪੀ ਨਹੀਂ ਲੈਣ ਦਿੱਤੀ ਕਿੰਨੇ ਚਿਰ ਬਾਅਦ ਮਿਲੇਗਾ ਹਾਂ ਜੀ ਮਹੀਨੇ ਬਾਅਦ ਜੀ ਮੈਂ ਇਹ ਤਿੰਨ ਇਹ ਆਏ ਸੀ ਜੱਜ ਜੱਜ ਸਾਹਿਬ ਆਏ ਸੀ 5 ਜਨਵਰੀ ਨੂੰ ਔਰ ਮੇਰੇ 5 ਜਨਵਰੀ ਮੰਗਲ ਤੋਂ ਬਾਅਦ ਨਹੀਂ ਮਿਲੀ ਫਿਰ ਅਸੀਂ ਆਪਦੇ ਵਕੀਲ ਨੂੰ ਪੇਸ਼ ਕਰਾਇਆ ਫਤੇਗੜ ਸਾਹਿਬ ਤਾਂ ਨਹੀਂ ਮਿਲੀ ਕਿਉਂਕਿ ਉਹ ਕਹਿੰਦੇ ਕਾਪੀ ਜੇਲ੍ਹ ਕੋਲ ਹੈ ਜੇਲ੍ਹ ਗਵੇ ਨਾ ਕਬਰਾਉਂਦੇ ਕਿਉਂਕਿ ਗਲਤ ਕੰਮ ਕਰ ਰਹੇ ਸੀ ਅੱਜ ਹੌਂਡਰਬਲ ਕੋਰਟ ਨੇ ਦਿੱਤੀ ਔਰ ਰਿਪਲਾਈ ਫਾਈਲ ਹੋਇਆ ਮੈਂ ਜੇ ਰਿਪਲਾਈ ਚ ਸੁਪਰਟੈਂਡੈਂਟ ਜੇਲ ਆਈਜੀ ਮੁਹੰਮਦ ਤੈਬ ਅਰੁਣਪਾਲ ਔਰ ਡੀਜੀਪੀ ਆਪ ਦਾ ਰੋਲ ਮੰਨ ਲੈਣਗੇ ਗਲਤੀ ਮੰਨ ਲੈਣਗੇ ਕਿ ਅਸੀਂ ਪ੍ਰਾਈਵੇਟ ਵਿਊਇੰਗ ਕਰਾਈ ਹੈ ਔਰ ਕਿਹੜੀ ਤਰੀਕ ਨੂੰ ਕਰਾਈ ਹੈ ਤੇ ਠੀਕ ਹੈ ਕਿਉਂਕਿ ਮੈਂ ਫਿਰ ਮੁੜ ਕੇ ਸੈਸ਼ਨ ਜੱਜ ਸਾਹਿਬ ਆਈਸੀ ਪਟਿਆਲੇ ਵਾਲੇ ਸਰਦਾਰ ਅਵਤਾਰ ਸਿੰਘ ਜੀ ਮੈਂ ਉਹਨਾਂ ਨੂੰ ਵੀ ਲਿਖਤੀ ਦਿੱਤੀ ਕਿ 27 ਤਰੀਕ ਨੂੰ ਤੁਸੀਂ ਵੇਖੋ ਸ਼ਹੀਦੀ ਦਿਹਾੜੇ ਵਾਲੇ ਦਿਨ ਛੁੱਟੀ 27 ਦਸੰਬਰ ਛੁੱਟੀ ਵਾਲੇ ਦਿਨ ਇਹਨਾਂ ਨੇ ਕਿੰਨੇ ਬੰਦਿਆ ਨੇ 4-5 ਬੰਦਿਆ ਨੇ ਮੇਰੀ ਪ੍ਰਾਈਵੇਟ ਵਿਊਇੰਗ ਕੀਤੀ ਇੰਨੀ ਘਬਰਾਹਟ ਸੀ ਏਡੇ ਬਕਲਾਹਟ ਸੀ ਮਜੀਠੀ ਇਹ ਬਾਰੇ ਸਰਕਾਰ ਦੇ ਬੰਦੇ ਸੀ ਕੰਸਲਟੀ ਦੇ ਬੰਦੇ ਸੀ ਸਰਕਾਰ ਵੀ ਸੀ ਅਫਸਰ ਵੀ ਸੀ ਕੁਛ ਰਲੇ ਮਿਲੇ ਸੀ ਜਦ ਮੈਂ ਦੱਸ ਹੀ ਦਿੱਤਾ ਤੇ ਮੈਂ ਨਾ ਵੀ ਦੱਸ ਦੂੰ ਮਗਰ ਇਹ ਗੈਰ ਕਾਨੂੰਨੀ ਕੰਮ ਨਹੀਂ ਕੀ ਤੁਸੀਂ ਕਹੀ ਉਸੇ ਜਿਆਦੇ ਕਾਲੇ ਨਾ ਪਾਓ ਜੇ ਤੋ ਤ ਮੈਂ ਆਪਦੇ ਹਿਸਾਬ ਨਾਲ ਦੱਸੂ ਸੁਖਮਾਨ ਸਾਹਿਬ ਨੇ ਕੀ ਆਪਣੀ ਸੁਣ ਲਿਓ ਜੀ ਸੁਣ ਲਿਓ ਮੇਰੀ ਗੱਲ ਕੀ ਕਿਸੇ ਨੂੰ ਜੁਡੀਸ਼ੀਅਲ ਕਸਟਡੀ ਚ ਇਹ ਅਧਿਕਾਰ ਹੈ ਪ੍ਰਾਈਵੇਟ ਵਿਊਇੰਗ ਦਾ ਔਰ ਕੀ ਕਰਦੇ ਸੀ ਮੇਰੀ ਫੋਟੋ ਖਿੱਚਣਾ ਚਾਹੁੰਦੇ ਸੀ ਕੈਮਰੇ ਲਵਾਉਣਾ ਚਾਹੁੰਦੇ ਸੀ ਬਾਥਰੂਮ ਵੱਲ ਨੂੰ ਕਿ ਜੇ ਕਿਸੇ ਗੁਰੂ ਦੇ ਸਿੱਖ ਨੇ ਕੇਸ ਧੋਕੇ ਨਿਕਲਿਆ ਤੇ ਉਹਦੇ ਨੰਗੇ ਸਿਰ ਦੀ ਫੋਟੋ ਆਜੇ ਜਾਂ ਕੋਈ ਹੁਣ ਕੋਸਲਖਾਨੇ ਚ ਬਾਥਰੂਮ ਚ ਜੀਨੇ ਲਾਣਾ ਧੋਣਾ ਤੇ ਸੁਭਾਵਿਕ ਹੈ ਕੱਪੜੇ ਲੀੜੇ ਤੋਂ ਉਹਨੇ ਬਦਲਣੇ ਆ ਲਾਉਣੇ ਆ ਇਹ ਸ ਹੱਦ ਤੱਕ ਸਰਕਾਰ ਗਿਰ ਗਈ ਸੀ ਬਕਲਾਹਟ ਸੀ ਔਰ ਫੇਰ ਇਹਨਾਂ ਨੇ ਦੂਜੀ ਵਾਰੀ ਮੇਰੀ ਵਿਊਇੰਗ ਕਰਾਈ 10 ਜਨਵਰੀ ਨੂੰ ਮੈਂ ਤੁਸੀ ਵੇਖੋ ਕੋਈ ਮੇਰੀ ਗੱਲ ਮੇਰੇ ਸੂਤਰ ਮਾੜੇ ਨਹੀਂ ਹੁੰਦੇ ਜੀ ਮੈਂ ਤੁਹਾਨੂੰ ਵਿੱਧ ਤਰੀਕ ਕਹਿ ਰਿਹਾ ਔਰ ਹੁਣ ਮੈਂ ਟਾਈਮ ਵੀ ਤੁਹਾਨੂੰ ਦੱਸ ਦਿੰਦਾ ਇਹ ਵਿਊਇੰਗ ਹੋਈ ਹੈ 11 ਤੋਂ 3 ਦੇ ਵਿੱਚ ਔਰ ਸੀਸੀਟੀਵੀ ਕੈਮਰੇ ਬੰਦ ਕੀਤੇ ਗਏ ਆ ਇਸ ਲਈ ਮੈਂ ਫ੍ਰੀਜ਼ਿੰਗ ਆਫ ਸੀਸੀਟੀਵੀ ਕੈਮਰਾ ਆਫਰ ਹੈੱਡ ਆਫਿਸ ਚੰਡੀਗੜ੍ਹ ਜਿੱਥੇ ਇਹਨਾਂ ਦਾ ਚੌਥੀ ਫਲੋਰ ਦਾ ਨਾਲ ਹੀ ਫਰੀਜ਼ਿੰਗ ਆਫ ਸੀਸੀਟੀਵੀ ਕੈਮਰਾਸ ਆਫ ਜੇਲ ਉਦੇ ਤੋਂ ਹੀ ਸਾਰਾ ਕੁਝ ਸਪਸ਼ਟ ਹੋ ਜਾਊਗਾ ਔਰ ਆਨਰੇਬਲ ਹਾਈ ਕੋਰਟ ਨੇ ਇਸ ਮੈਟਰ ਨੂੰ ਬੜੀ ਸੀਰੀਅਸਲੀ ਲਿਆ ਔਰ ਜਿਹੜੇ ਲੋਕਾਂ ਨੇ ਅப்சਰਾ ਨੇ ਗੈਰ ਕਾਨੂੰਨੀ ਕੰਮ ਕੀਤਾ ਮੈਂ ਤੁਹਾਨੂੰ ਇੱਕੋ ਗੱਲ ਕਹੀ ਸੀ ਅੱਜ ਭਗਵੰਤ ਮਾਨ ਮੈਂ ਫੇਰ ਗੱਲ ਦਰਾਉਣਾ ਨਾ ਮਜੀਠੀਆ ਰੁਕੂਗਾ ਨਾ ਮਜੀਠੀਆ ਛੁਕੂਗਾ ਮਜੀਠੀਆ ਤੇਨੂੰ ਐਕਸਪੋਜ਼ ਕਰਕੇ ਰਹੂਗਾ ਰੁਕੂਗਾ ਛੁਕੂਗਾ ਤੇ ਗੁਰੂ ਦੀ ਸੰਗਤ ਅੱਗੇ ਤਾਂ ਜ਼ਰੂਰ ਛੁਕੂਗਾ ਸੱਚੇ ਪਾਤਸ਼ਾਹ ਕੇ ਜ਼ਰੂਰ ਛੁਕੂਗਾ ਮਗਰ ਜਿਹੜੇ ਤਾਣਾਸ਼ਾ ਗੈਰ ਕਾਨੂੰਨੀ ਕੰਮ ਕੋਰਟਾਂ ਨੂੰ ਝੂਠ ਬੋਲਦੇ ਆ ਜੱਜ ਸਹਿਬਾਨਾਂ ਨੂੰ ਮਿਸਲੀਡ ਕਰਦੇ ਆ ਬੁਰਤ ਲਾਰਜੇਸਟ ਇੰਟਰਸਟ ਆਫ ਹਿਊਮਨ ਰਾਈਟਸ ਇਹ ਲੜਾਈ ਲੜੀ ਜਾਊਗੀ ਔਰ ਲੜਾਈ ਨੂੰ ਅਖੀਰਲੇ ਅੰਜਾਮ ਤੱਕ ਪਹੁੰਚਾਇਆ ਜਾਊ ਜਿਹੜੀ ਵੀਡੀਓ ਜਿਸ ਤਰੀਕੇ ਦੀ ਮੁੱਖ ਮੰਤਰੀ ਦੀ ਵਾਇਰਲ ਹੋਈ ਕੋਈ ਉਹ ਵੀਡੀਓ ਬਣਾਉਣ ਦੀ ਤਿਆਰੀ ਚ ਸੀ ਕਿ ਵੀ ਤੁਹਾਨੂੰ ਚੁੱਪ ਕਰਾਉਣ ਦੇ ਲਈ ਹੋਰ ਕੀ ਕਰਾਉਣਾ ਸੀ ਮਜੀਠੀਆ ਸਾਹਿਬ ਜਿਹੜੇ ਮੁੱਖ ਮੰਤਰੀ ਦੀ ਕਿਹੜੀ ਵਾਰ ਰੈਲ ਹੋਈ ਹੈ ਭਰਾ ਪਤਾ ਨਹੀਂ ਹੋਰ ਕੋਈ ਖਤਰਨਾਕ ਤਾਂ ਨਹੀਂ ਹੋ ਗਈ ਸੋਕਾ ਨਾ ਫਟੇਗੜਾ ਸਾਹਿਬ ਮੁੱਖ ਮੰਤਰੀ ਦੀ ਕੰਮ ਖਾਪ ਹੀ ਲੈਂਦੇ ਤੇ ਪਤਾ ਨਹੀਂ ਲੱਗਦਾ ਮੁੜ ਕੇ ਕਿਹੜੀ ਹੋ ਜਾਣੀ ਜੱਜ ਸਾਹਿਬ ਦੇ ਜੱਜ ਸਾਹਿਬ ਨੇ ਉੱਥੇ ਗਏ ਤੁਹਾਡੇ ਤੁਸੀਂ ਕਿਹਾ ਬਿਆਨ ਵੀ ਲਿੱਤੇ ਉਹਨਾਂ ਨੇ ਜਿਹੜੀ ਰਿਪੋਰਟ ਸਬਮਿਟ ਕੀਤੀ ਹੈਗੀ ਉਹਦੇ ਵਿੱਚ ਕੀ ਕਿਹਾ ਹੈ ਬ੍ਰਦਰ ਆ ਯੂ ਤੁਸੀਂ ਜੱਜ ਸਾਹਿਬ ਹੀ ਜਦ ਲਿਖ ਰਹੇ ਹੋ ਹਿਊਮਨ ਰਾਈਟਸ ਵਾਇਲੇਸ਼ਨਸ ਹੈ ਤੇ ਮੇਰੇ ਕਹਿਣ ਦੀ ਕੀ ਗੱਲ ਰਹਿ ਗਈ ਹੁਣ ਤਾਂ ਇਹ ਹੈ ਕਿ ਜਿਨ੍ਹਾਂ ਨੇ ਕੀਤੀ ਆ ਉਹਨਾਂ ਨੂੰ سزا ਮਿਲੇ ਕਿ ਗਾਹ ਕਿਸੇ ਹੋਰ ਨਾਲ ਨਾ ਹੋਵੇ ਕਿਉਂਕਿ ਜੁਡੀਸ਼ੀਅਲ ਕਸਟਡੀ ਆ ਤੁਸੀਂ ਪੁਲਿਸ ਕਸਟਡੀ 'ਚ ਨਹੀਂ ਕਰ ਸਕਦੇ ਤੁਸੀਂ ਜੋ ਅੱਜ ਕੱਲ ਸੁਪਰੀਮ ਕੋਰਟ ਨੇ ਆਰਡਰ ਦਿੱਤੇ ਆ ਤੇ ਜੇ ਪੁਲਿਸ ਕਸਟਡੀ 'ਚ ਨਹੀਂ ਤੇ ਤੁਸੀਂ ਜੱਜ ਸਾਹਿਬ ਦੀ ਕਸਟਡੀ 'ਚ ਇਹ ਲੋਕ ਕਿਵੇਂ ਹੋਂਦਾ ਚੁਰਵਰ ਤੋਂ ਕਰ ਸਕਦੇ ਇਸ ਲਈ ਉਮੀਦ ਆ ਵੀ ਜਸਟਿਸ ਮਿਲੂਗਾ ਉਮੀਦ ਹੀ ਜਿਉਂਦੇ ਆ ਸਾਰੇ ਮੈਂ ਤਾਂ ਬੁਰੀ ਆਸਾ ਮੈਨੂੰ ਹਮੇਸ਼ਾ ਮਿਲਿਆ ਕੋਟਾ ਤੋਂ ਤੇ ਲੈ ਕੇ ਲੰਗਾ ਇਹਨਾਂ ਅਫਸਰਾਂ ਨੂੰ ਮੈਂ ਐਕਸਪੋਜ਼ ਕਰਕੇ ਸਸਪੈਂਡ ਕਰਾ ਕੇ ਡਿਸਮਿਸ ਕਰਾਣ ਤੱਕ ਜਾਊਂਗਾ ਠੀਕ ਹੈ ਐਸਵਾਈਐਲ ਦੀ ਮੀਟਿੰਗ ਤੋਂ ਬਾਅਦ ਦੇ ਵਿੱਚ ਕੇਂਦਰੀ ਟ੍ਰਿਬਿਊਨ ਸੈਕਟਰੀ ਵੀ ਨਾਲ ਮੌਜੂਦ ਸਨ ਕਿਸੇ ਦਿੱਕੇ ਨਾਲ ਦੇਖ ਦੋ ਕਿ ਵਾਕੀ ਹੁਣ ਪਾਰਲੀਮੈਂਟ ਦਾ ਇਜਾਮ ਵੀ ਲਾਤਾ ਪਹਿਲੀ ਵਾਰ ਹੋਇਆ ਕਿ ਜਿਹੜੀ ਵਾਟਰ ਕਮਿਸ਼ਨ ਦੀ ਟੀਮ ਹੈਗੀ ਆ ਉਹ ਆਉਂਦੀ ਆ ਤੇ ਲੱਗ ਰਿਹਾ ਵੀ ਪੰਜਾਬ ਜੇ ਚੀਫ ਮਿਨਿਸਟਰ ਨੀਡਸ ਟੂ ਰਿਜ਼ਾਈਨ ਮੁੱਖ ਮੰਤਰੀ ਅਸਤੀਫਾ ਦੇਵੇ ਕਿਉਂਕਿ ਅੱਜ ਉਸ ਗੱਲ ਤੇ ਮੋਰ ਲੱਗ ਗਈ ਵਾਟਰ ਕਮਿਸ਼ਨ ਦਾ ਆਉਣ ਦਾ ਮਤਲਬ ਹੀ ਕੋਈ ਨਹੀਂ ਇੱਥੇ ਪਾਣੀ ਪੰਜਾਬ ਦਾ ਪੰਜਾਬ ਨੇ ਦੇਣਾ ਹੀ ਨਹੀਂ ਔਰ ਜੇ ਅੱਜ ਆਈ ਹੈ ਟੀਮ ਤੇ ਭਗਵੰਤ ਮਾਨ ਦੀ ਸਹਿਮਤੀ ਨਾਲ ਆਈ ਹੈ ਔਰ ਸੁਸ਼ੀਲ ਗੁਪਤਾ ਦੇ ਇਹਨਾਂ ਦੇ ਰਾਜ ਸਭਾ MP ਦੇ ਕੇਜਰੀਵਾਲ ਸਾਹਿਬ ਦੇ ਚਹੇਤੇ ਦੇ ਉਹਨਾਂ ਬਿਆਨਾਂ ਤੇ ਮੋਰ ਲਾ ਰਹੀ ਹੈ ਕਿ ਹਰਿਆਣੇ ਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾਵਾਂਗੇ ਸੈਣੀ ਸਾਹਿਬ ਕਹਿੰਦੇ ਕਿ ਹਰਿਆਣਾ ਤੇ ਪੰਜਾਬ ਵੱਡਾ ਤੇ ਛੋਟਾ ਭਰਾ ਭਗਵੰਤ ਮਾਨ ਵੀ ਇਹ ਕਹਿੰਦਾ ਭਰਾ ਤਾਂ ਠੀਕ ਹੈ ਫਿਰ ਭਰਾ ਨੂੰ ਪਾਣੀ ਵੀ ਦੇਣਾ ਤੇ ਦੱਸ ਦਿਓ ਜਿਹੜਾ ਟ੍ਰਿਬਿਊਨਲ ਤੁਰੀ ਫਿਰਦੀ ਐ ਤੋਂ ਤਾਂ ਸਪਸ਼ਟੀ ਹੋ ਰਿਹਾ ਕਿ ਤੁਸੀਂ ਪਾਣੀ ਵੀ ਦੇਣਾ ਹੁਣ ਪੰਜਾਬ ਦੇ ਹਿੱਤਾਂ ਨੂੰ ਕਿਸੇ ਹੱਦ ਤੱਕ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਣ ਦਿੱਤਾ ਜਾਊਗਾ ਪੰਜਾਬ ਦੇ ਹੁੰਦਿਆ ਰੈਵਨਿਊ ਮਿਨਿਸਟਰ ਬਾਦਲ ਸਾਹਿਬ ਨੇ ਮੈਨੂੰ ਪੇਜ ਕੇ ਕਪੂਰੀ ਦੇ ਮੋਰਚੇ ਮੈਂ ਉੱਥੇ ਉਹ ਟਾਈਟਲ ਡੀਡਸ ਵਾਪਸ ਕਰਕੇ ਆਇਆ ਸੀ ਜਿੱਥੇ ਲੋਕਾਂ ਨੂੰ ਲੈਂਡ ਓਨਰਸ ਨੂੰ ਐਸਵਾਈਐਲ ਦੀ ਜ਼ਮੀਨ ਵਾਪਸ ਕਰਤੀ ਸੀ ਮੇਰੇ ਉਸ ਵੇਲੇ ਦੇ ਰੈਵਨਿਊ ਸੈਕਟਰੀ ਸਨ ਸਿੱਧੂ ਸਾਹਿਬ ਅਸੀਂ ਦੋਵੇਂ ਗਏ ਸਾਰੀ ਉੱਥੇ ਰੈਵਨਿਊ ਡਿਪਾਰਟਮੈਂਟ ਗਿਆਨ ਉੱਥੋਂ ਸ਼ੁਰੂਆਤ ਕੀਤੀ ਜ਼ਮੀਨ ਵਾਪਸ ਦੇਣ ਦੀ ਤੇ ਤੁਸੀਂ ਪਾਣੀ ਤਾਂ ਵੇਖਦੇ ਕਿ ਫਿਰਦੇ ਹੋ ਜਦ ਪਾਣੀ ਹੈ ਨਹੀਂ ਰੋਜ਼ ਇਹਦੇ ਤੇ 100 ਸਟੱਡੀਜ਼ ਹੋ ਗਈਆਂ ਨੇ ਤੇ ਸੈਕਟਰੀ ਨੇ ਆ ਕੇ ਕੀ ਕਰ ਦੇਣਾ ਸੈਕਟਰੀ ਤੋਂ ਪਹਿਲਾਂ ਸੌ ਸਟੱਡੀ ਤਾਂ ਹੋ ਗਈ ਹੈ ਸੈਕਟਰੀ ਤਾਂ ਕੱਲ ਰਿਟਾਇਰ ਹੋ ਜਾਊਗਾ ਜਾਂ ਬਦਲ ਜਾਊਗਾ ਪਾਣੀ ਦੇ ਹਾਲਾਤਾਂ ਦੇ ਬਾਰੇ ਤਾਂ ਇੱਕ ਪ੍ਰੋਪਰ ਸਟੱਡੀ ਹੋ ਗਈ ਹੈ ਔਰ ਲੱਗ ਰਿਹਾ ਹੈਗਾ ਕਿ ਹਰਿਆਣਾ ਲਗਭਗ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ ਹੈ ਮੈਨੂੰ ਲੱਗਦਾ ਕੇਜਰੀਵਾਲ ਨੇ ਕਹੀ ਦਿੱਤਾ ਹੈ ਮੁੱਖ ਮੰਤਰੀ ਦੀ ਕੁਰਸੀ ਤੇ ਰਹਿਣਾ ਤੇ ਇਸ ਗੇਪ ਤੇ ਸਹਿਮਤ ਹੋਈ ਜਾਂ ਪਾਣੀ ਤਾਂ ਆਪਾਂ ਨੂੰ ਦੇਣਾ ਪੈਣਾ ਕਿਉਂਕਿ ਉਹਨੇ ਦਿੱਲੀ ਉਹ ਆਪਣਾ ਹਰਿਆਣੇ ਤੋਂ ਲੈਕਚਰ ਲੜਨੀ ਹੈ ਕੇਜਰੀਵਾਲ ਸਾਹਿਬ ਦਾ ਜਲੰਧੂ ਨਹੀਂ ਹੈ ਹਰਿਆਣਾ ਅਕਾਲੀ ਦਲ ਪਰ ਪੰਜਾਬ ਤੋਂ ਪਾਣੀ ਹੈ ਨਹੀਂ ਪੰਜਾਬ ਨੇ ਦੇਣਾ ਨਹੀਂ ਇਹ ਤਾਂ ਲਾਅ ਐਂਡ ਆਰਡਰ ਦੀ ਅਗਲੀ ਸਥਿਤੀ ਖੜੀ ਕੀਤੀ ਜਾ ਰਹੀ ਹੈ ਸਟੂਡੈਂਟ ਕੀ ਹੈ ਸਰ ਹੁਣ ਇਹਦੇ ਤੇ ਤੋਂ ਬਾਅਦ ਕੀ ਹੋਏਗਾ ਜੀ ਉਹ ਤਾਂ ਉਹ ਪੁੱਛ ਲਿਆ ਜੀ ਤੇ ਮੋਛਾਰੀ ਉਹ ਰਾਮ ਜੀ ਕੌਣ ਸੀ ਰਮਾਂਡ ਪੁੱਛਣ ਤੋਂ ਬਾਅਦ ਹਾਲ ਮੇਰੇ ਦੱਸ ਮੇਰੇ ਹੋਣਗੇ ਕੀ ਹੋਣਗੇ ਮੈਂ ਉਹ ਪੁੱਛ ਰਿਹਾ ਮੈਂ ਕਹਾਂ ਨਹੀਂ ਨਹੀਂ ਮੈਂ ਇਹ ਪੁੱਛ ਰਿਹਾ ਮੇਰਾ ਵੀਰ ਇਸ ਤਰ੍ਹਾਂ ਹੈ ਸੁਖਬੀਰ ਸਿੰਘ ਬਾਦਲ ਨੇ ਸਾਰੀ ਗੱਲ ਸਪਸ਼ਟ ਕੀਤੀ ਹੋਈ ਹੈ ਮੈਂ ਤੁਹਾਨੂੰ ਕਹਿ ਰਿਹਾ ਜ਼ਮੀਨ ਅਸੀਂ ਵਾਪਸ ਕਰਤੀ ਐ ਐਸਆਈਐਲ ਦੀ ਵਿਧਾਨ ਸਭਾ 'ਚ ਇੱਕ ਵਾਰੀ ਨਹੀਂ 100 ਵਾਰੀ ਸਰਕਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪ ਦਾ ਸਟੈਂਡ ਸਟੇਲ ਕਲੀਅਰ ਕਰਤਾ ਪਾਣੀ ਪੰਜਾਬ ਕੋਲ ਹੈ ਨਹੀਂ ਪਾਣੀ ਅਸੀਂ ਦੇਣਾ ਨਹੀਂ ਤੇ ਵਾਟਰ ਕਮਿਸ਼ਨ ਇੱਥੇ ਵੇਖਣ ਕੀ ਆ ਰਿਹਾ ਸਰ ਕੱਲ ਕਿਸਾਨਾਂ ਦਾ ਵਾਟਰ ਇਸ ਦਾ ਮਤਲਬ ਇਹ ਜਿਹੜੀਆਂ ਚਾਲਾਂ ਚਲਾਈਆਂ ਜਾ ਰਹੀਆਂ ਨੇ ਆਮ ਆਦਮੀ ਪਾਰਟੀ ਤੋਂ ਐਕਸਪੋਜ਼ ਹੋ ਰਹੀਆਂ ਨੇ ਸਿਰ ਕਿਸਾਨਾਂ ਤੇ ਵੀ ਕੱਲ ਲਾਠੀ ਚਾਰਜ ਹੋਇਆ ਆਈ ਕੰਡੈਮ ਜੀ ਉਸ ਗੱਲ ਨੂੰ ਮੈਂ ਕੰਡੈਮ ਕਰਦਾ ਔਰ ਮੈਨੂੰ ਲੱਗਦਾ ਚਾਹੇ ਕਿਸਾਨੀ ਆ ਚਾਹੇ ਨੌਜਵਾਨੀ ਆ ਚਾਹੇ ਮੁਲਾਜ਼ਮ ਨੇ ਉਹਨਾਂ ਨੂੰ ਹੁਣ ਤਾਂ ਸਮਝ ਆ ਜਾਣਾ ਚਾਹੀਦਾ ਕਿ ਭਾਈ ਬਦਲਾਅ ਤੇ ਤੁਹਾਡੇ ਨਾਲ ਹੋ ਕੀ ਰਿਹਾ ਜਿਹੜਾ ਗੈਂਗਸਟਰਸ ਨੂੰ ਵਾਰ ਵਾਲਾ ਚੱਲ ਰਿਹਾ ਉਸ ਨੂੰ ਲੈ ਕੇ ਕਹਿੰਦੇ ਵੀ ਡੀਜੀਪੀ ਤੇ ਨਾਲ ਕਈ ਸੀਨੀਅਰ ਅਧਿਕਾਰੀਆਂ ਨੇ ਮੀਟਿੰਗ ਕੀਤੀ ਵੀ ਸਾਡੇ ਬੱਚੇ ਬਾਹਰ ਸੈਟਲ ਨੇ ਉਹਨਾਂ ਨੂੰ ਮਰੌਣ ਦੀ ਤਿਆਰੀ ਹੈ ਜਾਂ ਇੱਕ ਵਾਰ ਫਿਰ ਤੋਂ ਰਿਵਿਊ ਕੀਤਾ ਜਾਵੇ ਪੂਰਾ ਕੇਸ ਉਹ ਪਹਿਲੀ ਗੱਲ ਤਾਂ ਜੀ ਡੀਜੀਪੀ ਨੂੰ ਚੱਲਦਾ ਕਰੋ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਲਾਗੂ ਕਰਾਓ ਪੰਜਾਬ ਨੂੰ ਪਰਮਨੈਂਟ ਡੀਜੀਪੀ ਦੀ ਲੋੜ ਹੈ ਕੰਪਰਮਾਈਜ਼ ਡੀਜੀਪੀ ਟੈਂਪਰੇਰੀ ਡੀਜੀਪੀ ਐਡ ਹੌਕ ਡੀਜੀਪੀ ਉਹ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ ਹੈ ਪੰਜਾਬ ਨੂੰ ਲਾਅਨ ਆਰਡਰ ਤੇ ਦੇਣ ਤੇ ਫੇਲ ਹੋ ਗਿਆ ਕੱਲ ਦੇ ਮੌਟਰ ਨੇ ਸਾਬਤ ਕਰਤਾ ਰੋਜ਼ ਤਾਂ ਕਤਲ ਹੋ ਰਿਹਾ ਆ ਦੇਖੋ ਪੰਜਾਬ ਨਾ ਹਰਿਆਣਾ ਹਾਈ ਕੋਰਟ ਨੂੰ ਲਾਅਨ ਆਰਡਰ ਦੀ ਮੀਟਿੰਗ ਲੈਣੀ ਪੈ ਜੇ ਉਹ ਤਦ ਲੈਂਦੇ ਆ ਕੋਰਟ ਤਦ ਵਿੱਚ ਸੰਗਿਆਨ ਲੈਂਦੀ ਹੈ ਜਦੋਂ ਉਹਨਾਂ ਨੂੰ ਮਹਿਸੂਸ ਹੋਵੇ ਕਿ ਇਹ ਤਾਂ ਸਰਕਾਰ ਤੇ ਡੀਜੀਪੀ ਫੇਲ ਹੋ ਗਏ ਜਦ ਹਾਲਾਤ ਉਹ ਪੈਦਾ ਹੋ ਗਏ ਹੋਣ ਕਿਹੜਾ ਡੀਜੀਪੀ ਤੇ ਕਿਹੜਾ ਲਾਅਨ ਆਰਡਰ ਤੇ ਕਿਹੜਾ ਖੁਸ਼ ਇਹ ਸਤੀਫਾ ਦੇਣ ਦੀ ਦੋਵੇਂ ਹੀ ਮੁੱਖ ਮੰਤਰੀ ਵੀ ਤੇ ਡੀਜੀਪੀ ਵੀ ਸਾਫ ਦਾ ਮੁੱਖ ਮੰਤਰੀ ਨੇ ਵੀ ਸਵਾਦ ਚੁੱਕੇ ਕਹਿੰਦੇ 5 ਮਿੰਟ ਚ ਜਿਹੜੀ ਚਿੱਤੇ ਡਿਲੀਵਰੀ ਹੋ ਰਹੀ ਹੈ ਚਰਨਜੀਤ ਸਿੰਘ ਚੰਨੀ ਨੇ ਵੀਡੀਓ ਪਾਈ ਹੈ ਇੰਟਰਵਿਊਸ ਕੀਤੀ ਹੈ ਦੋ ਮੁੰਡਿਆਂ ਦੀ ਚਲੋ ਤਾਂ ਜਿਹੋ ਹਾਲਾਤ ਹੈ ਪੰਜਾਬ ਦੇ ਮੇਰਾ ਵੀ ਉਹ ਇਹਨਾਂ ਨੂੰ ਨਹੀਂ ਦਿਖਦੇ ਇਹ ਤਾਂ ਆਪ ਦਾ ਇੱਕ ਪੀਆਰ ਐਕਸਰਸਾਈਜ਼ ਚਲਾਉਂਦੇ ਆ ਤੁਸੀਂ ਗੁੱਸਾ ਨਾ ਕਰ ਜਿਓ ਤੁਹਾਡੇ ਚੋਂ ਕਈ ਚੈਨਲ ਚੋਂ ਐਕਸਰਸਾਈਜ਼ ਨੂੰ ਹੋਰ ਆਵਾਜ਼ ਦੇ ਦਿੰਦੇ ਕਿਉਂਕਿ ਇਸ਼ਤਿਹਾਰ ਮਿਲਦਾ ਨਗਰ ਅਸਲੀਅਤ ਆਪਾਂ ਸਾਰੀ ਦੇਖ ਰਹੇ ਆ ਬਿਆਨ ਕਰ ਰਹੇ ਆ ਜਦੋਂ ਤੁਸੀਂ ਅਸਲੀਅਤ ਤੇ ਐਡਵਰਟਾਈਜ਼ਮੈਂਟ ਨੂੰ ਪਾਸੇ ਕਰ ਦਿਓਗੇ ਤੇ ਠਾਣ ਨਹੀਂ ਸੱਚ ਸਮਝ ਆਉਂਦਾ